ਅੱਜ ਨੈਸ਼ਨਲ ਡੈਂਗੀ ਡੇ ਹੈ। ਕਿੱਦਾਂ ਹੁੰਦਾ ਇਹ? ਸਾਫ਼ ਪਾਣੀ, ਜਿਹੜਾ ਮੱਛਰ ਹੈ ਉਹ ਸਾਫ਼ ਪਾਣੀ 'ਚ ਪੈਦਾ ਹੁੰਦਾ, ਦਿਨ ਵੇਲੇ ਕੱਟਦਾ। ਠੀਕ ਹੈ ਜੀ, ਇਹਦੀ ਖਾਸੀਅਤ ਹੈ। ਕੋਈ ਚੂਨਾ ਉਹ ਚਿੱਟੀਆਂ ਧਾਰੀਆਂ ਵਾਲਾ ਮੱਛਰ ਹੁੰਦਾ ਹੈ।
ਜਿਹੜਾ ਬੰਦਾ ਕੰਮ ਕਰ ਕਰਾਉਣਾ ਪੈਂਦਾ ਐਵੇਂ।
ਪਛਾਣ ਹੋ ਗਈ ਇਹਦੀ? ਲਾਰਵਾ ਦੇਖ ਲਿਆ? ਹਾਂ। ਠੀਕ ਹੈ, ਆਪਣੇ ਆਪਣੇ ਘਰ 'ਚ ਦੇਖੋਗੇ ਜਾ ਕੇ, ਤਾਈ ਦੇ, ਚਾਚੀ ਦੇ, ਭੂਆ ਦੇ, ਮਾਸੀ ਦੇ ਵੀ ਦੇਖੋਗੇ, ਫਿਰ ਆਪਾਂ ਡੇਂਗੂ ਨੂੰ ਕੰਟਰੋਲ ਕਰ ਲਾਂਗੇ। ਇਹ ਜਿਹੜਾ ਥੀਮ ਹੀ ਅੱਜ ਦਾ ਇਹ ਆ। ਆਓ ਜੀ, ਚਲੀਏ ਆਓ। ਕਲਾਸ ਪੜ੍ਹਦੇ ਹੋ?
ਮੈਂ ਜੀ ਕਾਲਜ ਪੜ੍ਹਦਾ।
ਕਿਹੜੇ ਕਾਲਜ ਨਾ? ਜਿਹੜਾ ਇਹਦੇ ਚ ਡੇਂਗੂ, ਜਿਵੇਂ ਘਰਾਂ 'ਚ ਆਹ ਕੂਲਰ ਹੋ ਗਏ, ਫਰਿੱਜ ਦੀ ਟਰੇ ਹੋ ਗਈ, ਇੱਕ ਪਿੱਛੇ ਡਰਮ ਜਿਹਦੇ 'ਚ ਪਾਣੀ ਸਟੋਰ ਕਰਦੇ ਆ। ਆਪਾਂ ਕਰਦੇ ਆ ਸਟੋਰ, ਪਾਣੀ ਆਉਂਦਾ ਨਹੀਂ
ਆਉਂਦਾ ਜੀ, ਵੈਸੇ ਟੱਬ 'ਚ ਕਰਦੇ ਜੀ, ਉਹ ਤਾਂ ਰੋਜ਼ ਹੀ ਯੂਜ਼ ਕਰਦੇ।
ਉਹ ਰੋਜ਼ ਚ ਉਹਨੂੰ ਮੁੱਦਾ ਮਾਰ ਦਿੰਦੇ ਉਹਨੂੰ।
ਹਾਂਜੀ।
ਬਸ ਠੀਕ ਹੈ। ਇਹਨੂੰ ਨਾ ਇਹਨੂੰ ਹੱਥ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਦੇਣਾ, ਦੋ ਘੰਟੇ ਬਾਅਦ ਫਿਰ ਭਰਨਾ, ਨਹੀਂ ਤਾਂ ਲੁਕਿਆ ਵੀ ਕਿਤੇ ਰਹਿ ਜਾਊਗਾ ਜੀ। ਠੀਕ ਹੈ। ਵੈਸੇ ਜਿਹੜਾ ਹੈਗਾ ਤੁਹਾਡਾ ਦਿਨੇ ਆਪਾਂ ਜਦੋਂ ਜਾਂਦੇ ਹਾਂ ਸਵੇਰੇ ਸੁਕਾ ਦਿਓ ਉਹਨੂੰ, ਇੱਕ ਦਿਨ ਤਿੰਨ ਚਾਰ ਘੰਟੇ ਸੁੱਕਾ ਰਹਿ ਜਾਏਗਾ, ਕੋਈ ਹਰਜ ਨਹੀਂ। ਚੰਗੀ ਤਰ੍ਹਾਂ ਸੁਕਾਉਣਾ ਉਹਨੂੰ, ਭਰਿਆ ਪਿਆ ਡੈਂਗੀ ਦਾ। ਇਹ ਤੁਹਾਨੂੰ ਵੱਢੇਗਾ ਬੇਟੇ ਸਭ ਤੋਂ ਪਹਿਲਾਂ, ਫਿਰ ਖੱਬੇ ਸਾਈਡ ਤਾਈ ਚਾਚੀ ਦੇ ਜਾਊਗਾ, ਭੂਆ ਮਾਸੀ ਦੇ ਜਾਊਗਾ ਉਸ ਤੋਂ ਬਾਅਦ। ਸੋ ਇਹ ਤੁਸੀਂ ਕਰਨਾ। ਬੱਚੇ, ਤੁਸੀਂ ਦੇਖਣਾ, ਤੁਸੀਂ ਨਾ ਹੁਣ ਵਲੰਟੀਅਰ ਬਣਨਾ ਫਿਰ ਦੇਖੋ ਤੁਹਾਨੂੰ ਇਨਾਮ ਮਿਲੇਗਾ। ਆਜੋ, ਬੱਚੇ ਨੂੰ ਦਿਖਾਓ। ਬੱਚੇ, ਤੁਸੀਂ ਸਾਰੇ ਘਰਾਂ ਦੇ ਵਿੱਚ ਨਾ ਨੈਚੁਰਲ ਬਰੀਡਿੰਗ ਤਾਂ ਨਹੀਂ ਮਿਲੀ। ਇਹ ਤਾਂ ਚਲੋ ਮੈਨੂੰ ਤਾਂ ਪਤਾ ਹੀ ਹੈ। ਇਹ ਡੈਂਗੀ ਦਾ ਲਾਰਵਾ ਸੀ ਜਿਹੜਾ ਕਿ ਹੁਣੇ ਇੱਕ ਜਿਹੜਾ ਡੈਜ਼ਰਟ ਕੂਲਰ ਹੈ ਉਹਦੇ ਚ ਕੱਢ ਕੇ ਲਾਇਆ। ਤੁਹਾਨੂੰ ਕੂਲਰਾਂ ਦੇ ਵਿੱਚ ਵੀ ਦਿਖਾਵਾਂਗੇ ਜੀ, ਹੁਣ ਉਹ ਵੀ ਆਪਾਂ ਵਿਜ਼ਿਟ ਕਰਾਂਗੇ। ਅੱਜ ਦਾ ਸਾਡਾ ਜਿਹੜਾ ਫੋਕਸ ਹੈ, ਅੱਜ ਨੈਸ਼ਨਲ ਡੈਂਗੀ ਡੇ ਵੀ ਹੈ। ਸੋ ਅੱਜ ਦਾ ਜਿਹੜਾ ਅਸੀਂ ਨਾ ਅਹ ਜਿਸ ਤਰ੍ਹਾਂ ਬੱਚੇ ਆ, ਤੁਸੀਂ ਦੇਖ ਰਹੇ ਹੋ ਨਰਸਿੰਗ, ਆਮ ਲੋਕ ਜਿਹੜੇ ਸਾਡੇ ਅਹ ਸਾਰੇ ਤ੍ਰਿਪੜੀ ਦੇ ਨਿਵਾਸੀ ਆ ਸਾਰੇ ਜਿਹੜੇ, ਉਹਨਾਂ ਨੂੰ, ਕਾਉਂਸਲਰਸ, ਜਿੰਨੇ ਵੀ ਪਾਲਿਸੀ ਮੇਕਰ ਹੈ, ਸਾਰਿਆਂ ਨੂੰ ਅਵੇਅਰ ਕਰਾਉਣਾ ਜੀ, ਡੇਂਗੂ ਤੋਂ ਅਵੇਅਰਨੈਸ ਕਰਾਉਣਾ। ਆਪਾਂ ਅਵੇਅਰਨੈਸ ਕੈਂਪੇਨ ਤੋਂ ਸ਼ੁਰੂ ਕਰਦੇ ਹਾਂ, ਫਿਰ ਆਪਾਂ ਸਾਈਟਸ ਵਿਜ਼ਿਟ ਕਰਾਂਗੇ, ਉਸ ਤੋਂ ਬਾਅਦ ਗੱਲ ਕਰਾਂਗੇ। ਹਾਂਜੀ ਸਰ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, ਸਿਹਤ ਮੰਤਰੀ ਪੰਜਾਬ। ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ, ਜਿਹਨੂੰ ਅਸੀਂ ਟੈਂਕੀ ਵਾਲਾ ਚੌਕ ਕਹਿੰਦੇ ਆ, ਉਹਦੇ ਵਿੱਚ ਹੈਗੇ ਆ ਜੀ। ਅਸੀਂ ਅੱਜ ਤ੍ਰਿਪੜੀ ਦੇ ਵਿੱਚ, ਜਿਹੜਾ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੈਂਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਹੈ ਤੇ ਅੱਜ ਨੈਸ਼ਨਲ ਡੇਂਗੂ ਦਿਨ ਵੀ ਆ। ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਅ, ਮੱਛਰ ਨੂੰ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ, ਫ੍ਰਿਜ ਦੀ ਟਰੇ ਦੇ ਵਿੱਚ ਸੀ। ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜ ਕੱਲ੍ਹ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ, ਉਹ ਸਟੋਰ ਕਰ ਲੈਂਦੇ ਆ, ਮਤਲਬ ਟੱਬ ਭਰ ਲੈਂਦੇ ਆ, ਬਾਲਟੀਆਂ ਭਰ ਲੈਂਦੇ ਆ, ਡਰਮ ਭਰ ਲੈਂਦੇ ਆ, ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ।
ਇਸੇ ਤਰ੍ਹਾਂ ਜਿਹੜੀਆਂ ਕੰਸਟਰਕਸ਼ਨ ਸਾਈਟ ਆ, ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚੁਬੱਚਾ ਬਣਾ ਲੈਂਦੇ ਆ, ਇੱਕ ਹੌਦੀ ਬਣਾ ਲੈਂਦੇ ਆ, ਉਹਦੇ ਸਟੋਰ ਕਰਦੇ ਆ, ਉਹਦੇ 'ਚ ਬਰੀਡ ਕਰਦਾ। ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ, ਹੋਰ ਵਰਕਸ਼ਾਪ ਹੈਗੀਆਂ, ਉਹ ਸੜਕ ਤੇ ਟਾਇਰ ਲਟਕਾ ਦਿੰਦੇ, ਉਹਦੇ 'ਚ ਪਾਣੀ ਖੜਾ ਹੁੰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁੱਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ ਤੇ ਜਿਹੜੀ ਛੱਤ ਦੀ ਟੈਂਕੀ ਆ, ਉਹਦੇ 'ਚ ਨਹੀਂ ਹੈ। ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ, ਦਿਨੇ ਕੱਟਦਾ ਔਰ ਬੜੀ ਨਾਮੁਰਾਦ ਬਿਮਾਰੀ ਡੇਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ। ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਉਹ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬਰੀਡਿੰਗ ਨਾ ਹੋਣ ਦੇਵੇ। ਦੂਜੀ ਗੱਲ ਹੈ ਕਿ ਸਾਡੀ ਫੌਜ ਨੇ, ਸਾਡੀ ਆਰਮੀ ਨੇ, ਸਾਡੇ ਏਅਰ ਫੋਰਸ ਨੇ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਪਾ- ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ, ਉਹਦੇ 'ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ, ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ। ਇਹਦੇ ਵਿੱਚ ਆਰਮੀ ਥੋੜ੍ਹੀ ਜਿਹੀ ਅਲੱਗ ਹੈ ਜੀ। ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀ ਹਾਂ, ਸਭ ਤੋਂ ਉੱਪਰ ਸਿਹਤ ਮਹਿਕਮੇ 'ਚ, ਤੇ ਆਹ ਸਾਡੀ ਹੈਗੀ ਆ ਜੀ ਇਨਫੈਂਟਰੀ, ਜਿਹੜੇ ਆਸ਼ਾ ਵਰਕਰਸ ਆ, ਤੇ ਇਹ ਸਾਡੀ ਜਿਹੜੀ ਹੁੰਦੀ ਆ ਇੱਕ ਜਿਹੜੇ ਤੁਹਾਡੇ ਜਿਵੇਂ ਆਪਾਂ ਕਹਿੰਦੇ ਸੀਗੇ ਨਾ ਜੀ ਕਿ ਇੱਕ ਟੈਰੀਟੋਰੀਅਲ ਆਰਮੀ ਆ ਸਾਡੀ, ਜਿਹੜੇ ਆ ਖੜੇ ਆ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ, ਪੈਰਾਮੈਡਿਕ ਸਟੂਡੈਂਟਸ ਖੜੇ ਆ, ਤੇ ਆ ਜਿਹੜੇ ਮੇਰੇ ਨਾਲ ਇੱਧਰ ਖੜੇ ਆ ਸਿਵਲ ਸਰਜਨ, ਆਪਣੇ ਐਪੀਡੈਮੀਓਲੋਜਿਸਟ, ਡਾਕਟਰਸ, ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀ ਆ ਸਾਡੀ, ਤੇ ਇਹ ਅ, ਜਿਹੜੇ ਪਾਲਿਸੀ ਮੇਕਰ ਆ। ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ ਘਰ ਜਾ ਕੇ, ਸਾਡਾ ਪਹਿਲਾ ਮਕਸਦ ਹੈ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਅ, ਤਕਰੀਬਨ ਤਕਰੀਬਨ ਇੱਕੀ ਬਾਈ ਹਜ਼ਾਰ ਆਸ਼ਾ ਵਰਕਰਸ, ਉਹਨਾਂ ਨੂੰ ਟ੍ਰੇਨਿੰਗ ਦਿੱਤੀ। ਫਿਰ ਅਸੀਂ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਤੇ ਪੰਜਾਹ ਹਜ਼ਾਰ ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦਿੱਤੀ। ਅਸੀਂ ਪੂਰੀ ਫੌਜ ਤਿਆਰ ਕਰਕੇ, ਜਿਵੇਂ ਸਾਡੀਆਂ ਫੌਜਾਂ ਨੇ ਲੜਿਆ ਇੱਕ ਅ, ਬਹੁਤ ਹੀ ਅਨੁਸ਼ਾਸਿਤ ਤਰੀਕੇ ਦੇ ਨਾਲ, ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ। ਔਰ ਪਿਛਲੀ ਵਾਰ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਅੱਸੀ ਪਰਸੈਂਟ ਰਿਡਕਸ਼ਨ ਕਰਾਂਗੇ। ਤੋ ਇਹ ਜਿ- ਜਿੱਦਾਂ ਉਹਨਾਂ ਫੌਜੀਆਂ ਦਾ ਸਨਮਾਨ ਹੋ ਰਿਹਾ, ਇਹਨਾਂ ਫੌਜੀਆਂ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ, ਜਿਹੜੇ ਆਪਣੇ ਆਪਣੇ ਮਹੱਲੇ ਨੂੰ, ਇਹ ਲੋਕਾਂ ਵਾਸਤੇ ਵੀ ਹੈ ਜੀ, ਕੌਂਸਲਰ ਵਾਸਤੇ ਵੀ ਹੈ, ਜਿਹੜੇ ਆਪਣੇ ਮਹੱਲੇ ਨੂੰ ਡੇਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ, ਵੀ ਸਾਰਾ ਸੀਜ਼ਨ ਉੱਥੇ ਡੇਂਗੂ ਦਾ ਕੇਸ ਨਹੀਂ ਹੋਇਆ, ਉਹਨਾਂ ਨੂੰ ਮੈਂ ਪੰਦਰਾਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ। ਉਹਨਾਂ ਐਮਸੀਆਂ ਦਾ, ਉਹਨਾਂ ਆਸ਼ਾ ਵਰਕਰ ਦਾ, ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ, ਸਾਰਿਆਂ ਦਾ ਸਨਮਾਨ ਕਰਾਂਗਾ। ਜਿਹੜੇ ਅ, ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੇਂਗੂ ਦੇ ਕੇਸਸ ਆਉਣਗੇ, ਉਹਦੇ ਸਿਵਲ ਸਰਜਨ ਨੂੰ ਇਨਾਮ ਮਿਲੇਗਾ। ਜੇ ਉਹ ਵਧੀਆ ਜਿਹੜਾ ਐਪੀਡੈਮੀਓਲੋਜਿਸਟ ਹੋਏਗਾ, ਉਹਨਾਂ ਨੂੰ ਆਪਣੇ ਮਨਪਸੰਦ ਦੀਆਂ ਪੋਸਟਿੰਗ ਵੀ ਮਿਲਣਗੀਆਂ, ਹੋਰ ਵੀ ਤਰੱਕੀਆਂ ਵੀ ਮਿਲਣਗੀਆਂ। ਸੋ ਇਹ ਜਿਹੜਾ ਅ, ਪੰਜਾਬ ਦੇ ਵਿੱਚ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ, ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ, ਜਿਹੜੇ ਸਿਫਾਰਸ਼ੀ ਆ ਉਹਨਾਂ ਨੂੰ ਹੌਲੀ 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 ਪਿੱਛੇ ਕਰ ਦਾਂਗੇ। ਠੀਕ ਹੈ, ਬਹੁਤ ਬਹੁਤ ਧੰਨਵਾਦ। ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, ਸਿਹਤ ਮੰਤਰੀ ਪੰਜਾਬ। ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ, ਜਿਹਨੂੰ ਅਸੀਂ ਟੈਂਕੀ ਵਾਲਾ ਚੌਕ ਕਹਿੰਦੇ ਆ, ਉਹਦੇ ਵਿੱਚ ਹੈਗੇ ਆ ਜੀ। ਅਸੀਂ ਅੱਜ ਤ੍ਰਿਪੜੀ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੈਂਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਹੈ ਤੇ ਅੱਜ ਨੈਸ਼ਨਲ ਡੇਂਗੂ ਦਿਨ ਵੀ ਆ।
ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਅ, ਮੱਛਰ ਨੂੰ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ, ਫ੍ਰਿਜ ਦੀ ਟਰੇ ਦੇ ਵਿੱਚ ਸੀ। ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜ ਕੱਲ੍ਹ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ, ਉਹ ਸਟੋਰ ਕਰ ਲੈਂਦੇ ਆ, ਮਤਲਬ ਟੱਬ ਭਰ ਲੈਂਦੇ ਆ, ਬਾਲਟੀਆਂ ਭਰ ਲੈਂਦੇ ਆ, ਡਰਮ ਭਰ ਲੈਂਦੇ ਆ, ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ। ਇਸੇ ਤਰ੍ਹਾਂ ਜਿਹੜੀਆਂ ਕੰਸਟਰਕਸ਼ਨ ਸਾਈਟ ਆ, ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱਚਾ ਬਣਾ ਲੈਂਦੇ ਆ, ਇੱਕ ਹੌਦੀ ਬਣਾ ਲੈਂਦੇ ਆ, ਉਹਦੇ ਸਟੋਰ ਕਰਦੇ ਆ, ਉਹਦੇ 'ਚ ਬਰੀਡ ਕਰਦਾ। ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ, ਹੋਰ ਵਰਕਸ਼ਾਪ ਹੈਗੀਆਂ, ਉਹ ਸੜਕ ਤੇ ਟਾਇਰ ਲਟਕਾ ਦਿੰਦੇ, ਉਹਦੇ 'ਚ ਪਾਣੀ ਖੜਾ ਹੁੰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁੱਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ, ਜਿਹੜੀ ਛੱਤ ਦੀ ਟੈਂਕੀ ਆ, ਉਹਦੇ 'ਤੇ ਨਹੀਂ ਹੈ। ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ, ਦਿਨੇ ਕੱਟਦਾ ਔਰ ਬੜੀ ਨਾਮੁਰਾਦ ਬਿਮਾਰੀ ਡੇਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ। ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਉਹ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬਰੀਡਿੰਗ ਨਾ ਹੋਣ ਦੇਵੇ। ਦੂਜੀ ਗੱਲ ਹੈ ਕਿ ਸਾਡੀ ਫੌਜ ਨੇ, ਸਾਡੀ ਆਰਮੀ ਨੇ, ਸਾਡੇ ਏਅਰ ਫੋਰਸ ਨੇ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਪਾ- ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ, ਉਹਦੇ 'ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ, ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ। ਇਹਦੇ ਵਿੱਚ ਆਰਮੀ ਥੋੜੀ ਜਿਹੀ ਅਲੱਗ ਹੈ ਜੀ। ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀ ਹਾਂ ਸਭ ਤੋਂ ਉੱਪਰ ਸਿਹਤ ਮਹਿਕਮੇ 'ਚ, ਤੇ ਆਹ ਸਾਡੀ ਹੈਗੀ ਆ ਜੀ ਇਨਫੈਂਟਰੀ, ਜਿਹੜੇ ਆਸ਼ਾ ਵਰਕਰਸ ਆ, ਤੇ ਇਹ ਸਾਡੀ ਜਿਹੜੀ ਹੁੰਦੀ ਆ ਇੱਕ ਜਿਹੜੇ ਤੁਹਾਡੇ ਜਿਵੇਂ ਆਪਾਂ ਕਹਿੰਦੇ ਸੀਗੇ ਨਾ ਜੀ ਕਿ ਇੱਕ ਟੈਰੀਟੋਰੀਅਲ ਆਰਮੀ ਆ ਸਾਡੀ, ਜਿਹੜੇ ਆ ਖੜੇ ਆ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ, ਪੈਰਾਮੈਡਿਕ ਸਟੂਡੈਂਟਸ ਖੜੇ ਆ, ਤੇ ਆ ਜਿਹੜੇ ਮੇਰੇ ਨਾਲ ਇੱਧਰ ਖੜੇ ਆ ਸਿਵਲ ਸਰਜਨ, ਆਪਣੇ ਐਪੀਡੈਮੀਓਲੋਜਿਸਟ, ਡਾਕਟਰਸ, ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀ ਆ ਸਾਡੀ। ਤੇ ਇਹ ਅ, ਜਿਹੜੇ ਪਾਲਿਸੀ ਮੇਕਰ ਆ, ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ ਘਰ ਜਾ ਕੇ, ਸਾਡਾ ਪਹਿਲਾ ਮਕਸਦ ਹੈ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਅ, ਤਕਰੀਬਨ ਤਕਰੀਬਨ ਇੱਕੀ ਬਾਈ ਹਜ਼ਾਰ ਆਸ਼ਾ ਵਰਕਰਸ, ਉਹਨਾਂ ਨੂੰ ਟ੍ਰੇਨਿੰਗ ਦਿੱਤੀ। ਫਿਰ ਅਸੀਂ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਤੇ ਪੰਜਾਹ ਹਜ਼ਾਰ ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦਿੱਤੀ। ਅਸੀਂ ਪੂਰੀ ਫੌਜ ਤਿਆਰ ਕਰਕੇ, ਜਿਵੇਂ ਸਾਡੀਆਂ ਫੌਜਾਂ ਨੇ ਲੜਿਆ ਇੱਕ ਅ, ਬਹੁਤ ਹੀ ਅਨੁਸ਼ਾਸਿਤ ਤਰੀਕੇ ਨਾਲ, ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ। ਔਰ ਪਿਛਲੀ ਵਾਰ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਅੱਸੀ ਪਰਸੈਂਟ ਰਿਡਕਸ਼ਨ ਕਰਾਂਗੇ। ਤੋ ਇਹ ਜਿ- ਜਿੱਦਾਂ ਉਹਨਾਂ ਫੌਜੀਆਂ ਦਾ ਸਨਮਾਨ ਹੋ ਰਿਹਾ, ਇਹਨਾਂ ਫੌਜੀਆਂ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ, ਜਿਹੜੇ ਆਪਣੇ ਆਪਣੇ ਮਹੱਲੇ ਨੂੰ, ਇਹ ਲੋਕਾਂ ਵਾਸਤੇ ਵੀ ਹੈ ਜੀ, ਕੌਂਸਲਰ ਵਾਸਤੇ ਵੀ ਹੈ, ਜਿਹੜੇ ਆਪਣੇ ਮਹੱਲੇ ਨੂੰ ਡੇਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ, ਵੀ ਸਾਰਾ ਸੀਜ਼ਨ ਉੱਥੇ ਡੇਂਗੂ ਦਾ ਕੇਸ ਨਹੀਂ ਹੋਇਆ, ਉਹਨਾਂ ਨੂੰ ਮੈਂ ਪੰਦਰਾਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ। ਉਹਨਾਂ ਐਮਸੀਆਂ ਦਾ, ਉਹਨਾਂ ਆਸ਼ਾ ਵਰਕਰ ਦਾ, ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ, ਸਾਰਿਆਂ ਦਾ ਸਨਮਾਨ ਕਰਾਂਗਾ। ਜਿਹੜੇ ਅ, ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੇਂਗੂ ਦੇ ਕੇਸਸ ਆਉਣਗੇ, ਉਹਦੇ ਸਿਵਲ ਸਰਜਨ ਨੂੰ ਇਨਾਮ ਮਿਲੇਗਾ। ਜੇ ਉਹ ਵਧੀਆ ਜਿਹੜਾ ਐਪੀਡੈਮੀਓਲੋਜਿਸਟ ਹੋਏਗਾ, ਉਹਨਾਂ ਨੂੰ ਆਪਣੇ ਮਨਪਸੰਦ ਦੀਆਂ ਪੋਸਟਿੰਗ ਵੀ ਮਿਲਣਗੀਆਂ, ਹੋਰ ਵੀ ਤਰੱਕੀਆਂ ਵੀ ਮਿਲਣਗੀਆਂ। ਸੋ ਇਹ ਜਿਹੜਾ ਅ, ਪੰਜਾਬ ਦੇ ਵਿੱਚ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ, ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ, ਜਿਹੜੇ ਸਿਫਾਰਸ਼ੀ ਆ ਉਹਨਾਂ ਨੂੰ ਹੌਲੀ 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 ਪਿੱਛੇ ਕਰ ਦਾਂਗੇ।